ਇਸ ਜਗ੍ਹਾ ਤੇ ਥੋੜੀ ਸ਼ਾਂਤੀ ਆ, ਥੋੜਾ ਜਿਹਾ ਵਾਟਰ, ਛੋਟਾ ਜਿਹਾ ਵਾਟਰ ਕ੍ਰੋਸਿੰਗ ਆ ਰਿਹਾ ਇੱਥੇ, ਹਨਾ। ਕੋਈ ਵੀ ਜਾਣੀ ਕਿ ਵੀ ਚੀਜ਼ ਵਧੀਆ ਨਹੀਂ ਲੱਗਦੀ ਇੱਥੇ, ਕਿਉਂਕਿ ਧੁੱਪ ਲੱਗੀ ਦੇ ਵਿੱਚ ਹੀ ਸਭ ਕੁਝ ਦੇਖਣਾ ਸੋਹਣਾ ਲੱਗਦਾ ਇੱਥੇ। ਆੜੇ ਅੱਗੇ ਤੁਸੀਂ ਦੇਖ ਰਹੇ ਹੋ ਨਾ, ਐਦਾਂ ਹੈ ਜਿਵੇਂ ਆਪਣੇ ਅੰਬਾਂ ਦੇ ਪੱਤੇ ਨਹੀਂ ਹੁੰਦੇਗੇ, ਐਦਾਂ ਦੇ ਆ, ਪਰ ਹੈਗੇ ਵੀ ਕੋਈ ਫਲਾਵਰ। ਹੋਰ ਵਾਟਰਫਾਲ ਆ ਗਿਆ ਜੀ, ਜਿਹਨੂੰ ਕ੍ਰਾਸ ਕਰਨਾ ਪੈਣਾ ਤੁਰ ਕੇ। ਉਹ ਅੱਗੇ ਵੈਲੀ ਆਫ ਫਲਾਵਰ ਹੋ ਗਿਆ ਜੀ ਸ਼ੁਰੂ ਵੈਲੀ ਆਫ ਫਲਾਵਰ ਦਾ ਰਸਤਾ, ਚਾਰ ਕਿਲੋਮੀਟਰ ਦੀ ਦੂਰੀ ਤੇ। ਚਲੋ ਦਿਖਾਉਂਦੇ ਤੁਹਾਨੂੰ ਨਾਲ ਨਾਲ ਤੇ ਨਾਲ ਹੀ ਚੱਲਦੇ ਹਾਂ। ਮੈਨੂੰ ਲੱਗਦਾ ਮੈਂ ਹੈਗਾ ਵੀ ਇਕੱਲਾ ਹੀ ਆ, ਹੋਰ ਅੱਗੇ ਪਿੱਛੇ ਹੈ ਨਹੀਂ ਕੋਈ ਵੀ। ਸ਼ਾਇਦ ਅੱਗੇ ਲੰਘ ਗਏ ਹੋਣਗੇ ਕਾਫੀ ਲੋਕ, ਪਿੱਛੇ ਦਾ ਮੈਨੂੰ ਕੋਈ ਨਹੀਂ ਦਿਖ ਰਿਹਾ ਜੇ। ਬਹੁਤ ਸੋਹਣਾ ਰਸਤਾ, ਬਾਰਿਸ਼ ਵੀ ਕਾਫੀ ਹੋ ਰਹੀ ਸੀ, ਹੁਣ ਘਟ ਗਈ ਆ, ਥੋੜ੍ਹੀ ਬਹੁਤੀ ਰਹਿ ਗਈ ਆ। ਅੱਗੇ ਇੱਕ ਚੈੱਕ ਪੁਆਇੰਟ ਆਉਂਦਾ, ਉੱਥੇ ਐਂਟਰੀ ਵੀ ਕਰਾਉਣੀ ਪੈਂਦੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਸਭ ਕੁਝ। ਓਕੇ, ਰੇਨ ਸ਼ੈਲਟਰ ਬਣਾਇਆ ਗਿਆ ਇੱਧਰ, ਠਹਿਰੀਏ। ਹੈਲੋ, ਦੰਦ ਬਾਹਰ ਨਿਕਲਿਆ ਆ ਜਾਂਦਾ। ਆ ਗਿਆ ਜੀ entry gate valley of flower. ਚਲੋ ਜਾਂਦੇ ਹਾਂ। ਤੇ ਹਾਂ, ਫੂਲ ਤੋੜਨਾ ਮਨਾ ਹੈ। ਇੱਥੇ ਜਾਨਵਰ ਵੀ ਆ ਕਈ ਪ੍ਰਕਾਰ ਦੇ, ਤੇ ਸਨੋ ਲੈਪਟ ਵੀ ਹੈਗਾ ਇੱਥੇ, ਠੀਕ ਆ। ਭਾਲੂ ਵੀ ਆ, ਹੋਰ ਵੀ ਕਾਫੀ ਤਰ੍ਹਾਂ ਦੇ ਆ। ਫੁੱਲਾਂ ਦੀਆਂ ਪ੍ਰਜਾਤੀਆਂ ਤਾਂ ਇੱਥੇ ਇੰਨੀਆਂ ਕਾ ਜਿਨ੍ਹਾਂ ਦੀ ਗਿਣਤੀ ਕੋਈ ਨਹੀਂ। ਚਲੋ ਆਪਾਂ ਰਸਤਾ ਤੇ ਕੀ ਦਿਖਾਉਣਾ, ਅੱਗੇ ਜਾ ਕੇ ਤੁਹਾਨੂੰ ਵੈਲੀ ਆਫ ਫਲਾਵਰ he main ਦਿਖਾਵਾਂਗੇ। ਜੇ ਹੋਰ ਕੋਈ ਚੀਜ਼ ਦਿਖਾਉਣ ਵਾਲੀ ਹੋਈ ਤਾਂ ਜ਼ਰੂਰ ਦਿਖਾਵਾਂਗੇ। ਬਾਕੀ ਟਰੈਕ ਕੱਢਦੇ ਹਾਂ ਆਪਾਂ ਤੇ ਚੱਲਦੇ ਅੱਗੇ। ਟਰੈਕ ਥੋੜ੍ਹਾ ਟਫ ਸੀਗਾ, ਪਰ ਦੋ ਢਾਈ ਕਿਲੋਮੀਟਰ ਦੀਆਂ ਪੂਰੀ ਖੜੀ ਚੜ੍ਹਾਈ ਜਾਂਦੀ। ਹੁਣ ਲੱਗ ਰਿਹਾ ਸ਼ਾਇਦ ਥੋੜ੍ਹਾ ਜਿਹਾ ਵਧੀਆ ਰਸਤਾ ਆ ਰਿਹਾ, ਕਿਉਂਕਿ ਮੈਂ ਤਕਰੀਬਨ ਤਿੰਨ ਕਿਲੋਮੀਟਰ ਚੜ੍ਹ ਆਇਆ ਉੱਤੇ। ਜਿਹੜਾ ਸਿੱਧਾ ਰਸਤਾ ਸੀ ਢਾਈ ਤੋਂ ਪੌਣੇ ਤਿੰਨ, ਨੇੜੇ ਹੀ ਆ ਵੈਲੀ ਆਫ ਫਲਾਵਰ ਵੀ ਹੋਣਾ।
ਵੈਦਰ ਵੀ ਹੌਲੀ ਹੌਲੀ ਸਹੀ ਹੋ ਰਿਹਾ ਆ ਹੁਣ, ਕਾਫੀ ਸੋਹਣਾ ਹੋ ਰਿਹਾ। ਧੁੱਪ ਲੱਗੂਗੀ ਲੱਗਦਾ। ਇੱਥੇ ਵੀ ਫੁੱਲ ਫੁੱਲ ਦਿਸਣੇ ਸਟਾਰਟ ਹੋ ਗਏ ਆ। ਹਜੇ ਇੱਕ ਕਿਲੋਮੀਟਰ ਦੇ ਅਰਾਊਂਡ ਪਿਆ ਹੋਇਆ ਰਸਤਾ। ਇੱਕ ਹੋਰ ਵਾਟਰਫਾਲ ਆ ਗਿਆ ਜੀ, ਜਿਹਨੂੰ ਕ੍ਰਾਸ ਕਰਨਾ ਪੈਣਾ ਤੁਰ ਕੇ। ਉਹ ਅੱਗੇ ਵੈਲੀ ਆਫ ਫਲਾਵਰ ਸ਼ੁਰੂ ਹੋ ਗਈ ਹੈ। ਕਰਦੇ ਹਾਂ ਤੁਰ ਕੇ ਫਿਰ ਕ੍ਰਾਸ। ਸ਼ੂ ਗਿੱਲੇ ਹੋਣੇ ਆ, ਚਲੋ ਕੋਈ ਨਹੀਂ, ਜਿਹੜੇ ਹੋਣਗੇ ਸੋ ਹੋਣਗੇ। ਓ ਵਾਹਿਗੁਰੂ, ਪਾਣੀ ਬਹੁਤ ਜ਼ਿਆਦਾ ਠੰਡਾ ਪੈਰਾਂ ਨੂੰ ਲੱਗ ਚੁੱਕਿਆ ਮੇਰੇ। ਬਹੁਤ ਖਤਰਨਾਕ ਕ੍ਰੋਸਿੰਗ। ਲੋਕ ਮੈਂ ਹੁਣ ਕਾਫੀ ਵਾਪਸ ਆਈ ਜਾਂਦੇ ਆ ਤੇ ਕਾਫੀ ਜਾ ਵੀ ਰਹੇ ਆ ਜੇ ਮਗਰ ਹੈਗੇ ਆ। ਦੇਖੋ ਵੈਦਰ ਵੀ ਬਹੁਤ ਸੋਹਣਾ ਹੋ ਗਿਆ, ਧੁੱਪ ਨਿਕਲਦੀ ਆ ਰਹੀ ਹੈ। ਬਹੁਤ ਠੰਡਾ ਪਾਣੀ ਆ, ਪਰ ਆਪਾਂ ਨੂੰ ਗਰਮੀ ਲੱਗ ਰਹੀ ਹੈ ਕਿਉਂਕਿ ਤੁਰ ਰਹੇ ਆ ਤੇ ਸਰੀਰ ਦਾ ਜ਼ੋਰ ਬੜਾ ਲੱਗਣ ਡਿਆ। ਹਾਂ, ਇੱਕ ਜੋੜਾ ਵਾਪਸ ਆ ਗਿਆ। Punjab ਦੇ ਇੱਥੇ ਲੋਕ ਬਹੁਤ ਘੱਟ ਹੁੰਦੇ, ਨਾ ਮਾਤਰ। ਸਾਨੂੰ ਕੋਈ Punjab ਦਾ ਬੰਦਾ ਨਹੀਂ ਕੋਈ ਮਿਲਿਆ ਜਿਹੜਾ ਇੱਧਰ ਘੁੰਮਣ ਫਿਰਨ ਆਇਆ ਹੋਵੇ। ਆਹ ਦੇਖੋ ਇਹ ਨਜ਼ਾਰਾ, ਆਹ ਚੀਜ਼ ਧਰਤੀ ਦੇ ਸਵਰਗ ਦਾ ਰੂਪ ਆ। ਮੈਨੂੰ ਨਹੀਂ ਲੱਗਦਾ ਇਸ ਤੋਂ ਵਧੀਆ ਕੋਈ ਹੋਰ ਵੀ ਹੋਊਗੀ ਚੀਜ਼, ਮੇਰੇ ਲਈ ਤਾਂ ਨਹੀਂ ਹੋਊਗੀ। ਬਾਰਿਸ਼ ਹੋ ਰਹੀ ਆ ਤੇ ਪੁਲ ਬਣਾਇਆ ਬਹੁਤ ਸੋਹਣਾ। ਜਾ ਰਹੇ ਆਪਾਂ ਵੈਲੀ ਆਫ ਫਲਾਵਰ ਨੂੰ। ਕਹਿੰਦੇ ਅੱਗੇ ਦੋ ਕਿਲੋਮੀਟਰ ਦੀ ਕਾਫੀ ਚੜ੍ਹਾਈ ਆ, ਪਿੱਛੇ ਤਾਂ ਰਸਤਾ ਬਹੁਤ ਵਧੀਆ ਸੀਗਾ। ਆ ਪਹਾੜ ਨੂੰ ਜਿੱਥੋਂ ਤੱਕ ਦੇਖੋਗੇ ਬਹੁਤ ਜ਼ਿਆਦਾ ਵੱਡਾ ਤੇ ਪੱਕੇ ਪੱਥਰ ਦਾ ਪਹਾੜ ਆ, I think ਕਦੇ ਡਿੱਗ ਨਹੀਂ ਸਕਦਾ ਇਹ। ਅੱਗੇ ਖੜੀ ਚੜ੍ਹਾਈ ਹੈ, ਆ ਦੇਖੋ ਵੇਖਦੇ ਅੱਗੇ ਕਿੰਨੀ ਖੜੀ ਚੜ੍ਹਾਈ ਆ। ਪਰ ਹੇਮਕੁੰਟ ਸਾਹਿਬ ਦਾ ਟਰੈਕ ਇਸ ਤੋਂ ਵੀ ਬਹੁਤ ਜ਼ਿਆਦਾ ਟਫ ਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਜੇ ਆਪਾਂ ਉਹ ਕਰ ਲਿਆ, ਇਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆਊਗੀ। ਦੇਖੇ ਇਲਾਕਾ ਜਾਨਵਰਾਂ ਦਾ, ਸਨੋ ਲੈਪਰਡ, ਭਾਲੂ, ਹੋਰ ਕਈ ਤਰ੍ਹਾਂ ਦੇ ਜਿਹੜੇ ਜਾਨਵਰ ਨੇ ਇੱਥੇ ਆਮ ਹੀ ਆ। ਕਾਫੀ ਜਗ੍ਹਾ ਤੇ ਲਿਖਿਆ ਵੀ ਹੋਇਆ ਜਿਹੜਾ ਭਾਲੂਆਂ ਦਾ ਏਰੀਆ, ਸਨੋ ਲੈਪਰਡ ਦਾ ਏਰੀਆ, ਕਿ ਉੱਥੇ ਰੁਕੋ ਨਾ, ਸ਼ੋਰ ਨਾ ਕਰੋ ਜ਼ਿਆਦਾ। ਹੋ ਵਾਹਿਗੁਰੂ।
ਬੜਾ ਰਸਤਾ ਪਥਰੀਲਾ ਆ, ਪਰ ਫਿਰ ਵੀ ਵਧੀਆ, ਕਿਉਂਕਿ ਇਸ ਤੋਂ ਅੱਗੇ ਇਹ ਬਾਰਡਰ ਨੂੰ ਰਸਤਾ ਜਾਂਦਾ ਆ। ਇਹ I think ਕੋਈ ਪਚਵੰਜਾ ਸੱਠ ਕਿਲੋਮੀਟਰ ਹੋਰ ਅੱਗੇ ਇਸ ਤੋਂ ਬਾਰਡਰ ਆ, ਜਿੱਥੇ ਇੰਡੀਅਨ ਆਰਮੀ ਵਾਲੇ ਜਾਂਦੇ ਰਹਿੰਦੇ ਆ। ਕੱਲ੍ਹ ਮੈਨੂੰ ਇੱਕ ਇੰਡੀਅਨ ਆਰਮੀ ਵਾਲਾ ਮਿਲਿਆ ਸੀ, ਉੱਤੋਂ ਆ ਰਿਹਾ ਸੀ ਵਾਪਸ, ਉਹ ਦੱਸ ਰਿਹਾ ਸੀ, ਕਹਿੰਦਾ ਸਾਡੀ ਟ੍ਰੇਨਿੰਗ ਲੱਗੀ ਸੀਗੀ, ਪੈਂਹਠ ਕਿਲੋਮੀਟਰ ਤੁਰ ਕੇ ਆਇਆ ਉਹ ਕਹਿੰਦਾ। ਆਹ ਦੇਖੋ ਕਿੱਡਾ ਸੋਹਣਾ ਕਿਸ ਨੇ ਪੱਥਰ ਟਿਕਾਏ ਆ। ਨਦੀ ਦਾ ਸ਼ੋਰ ਇੰਨਾ ਕੁ ਜ਼ਿਆਦਾ ਹੈ ਨਾ, ਹੱਦੋਂ ਵੱਧ, ਹੋ ਸਕਦਾ ਤੁਹਾਨੂੰ ਮੇਰੀ ਆਵਾਜ਼ ਵੀ ਚੰਗੀ ਤਰ੍ਹਾਂ ਨਾ ਸੁਣੇ, ਇੰਨਾ ਜ਼ਿਆਦਾ ਸ਼ੋਰ ਕਰ ਰਹੀ ਨਦੀ। ਤੇ ਪਾਣੀ ਉਹਦੀ ਕੋਈ ਹੱਦ ਨਹੀਂ, ਇੰਨਾ ਤੇਜ਼ ਤੇ ਇੰਨਾ ਜ਼ਿਆਦਾ। ਆਹ ਦੇਖੋ, I think ਆ ਰਸਤੇ ਟੁੱਟਦੇ ਰਹਿੰਦੇ ਆ ਤੇ ਫਿਰ ਦੁਬਾਰਾ ਬਣਾ ਦਿੰਦੇ ਆ, ਜ਼ਿਆਦਾ ਬਾਰਿਸ਼ ਹੁੰਦੀ ਜਦੋਂ ਉੱਤੋਂ ਪੱਥਰ ਆਉਂਦੇ ਟੁੱਟ ਜਾਂਦੇ। ਵਾਹ, ਚਲੋ ਅੱਗੇ ਦਾ ਵੀ ਫਿਰ ਤੁਹਾਨੂੰ ਦਿਖਾਵਾਂਗੇ। ਇੱਥੋਂ ਸ਼ੁਰੂ ਹੋ ਚੁੱਕੇ ਆ ਜੀ ਫਲਾਰ ਕਈ ਪ੍ਰਕਾਰ ਦੇ। ਵੈਸੇ ਤਾਂ ਪਿੱਛੇ ਵੀ ਸੀ, ਪਰ ਇੱਥੇ ਆਪਾਂ ਨੂੰ ਤਾਂ ਨਾਮ ਨਹੀਂ ਪਤਾ ਇੰਨੇ ਤਰ੍ਹਾਂ ਦੇ ਆ। ਇੱਕ ਇੱਥੇ ਜਾਨਵਰ ਇੰਨੀਆਂ ਅਜੀਬ ਆਵਾਜ਼ਾਂ ਕੱਢਦੇ ਨੇ ਹੱਦੋਂ ਵੱਧ, ਰਾਤ ਨੂੰ ਬੰਦਾ ਆਵੇ ਤੇ ਇੱਥੇ ਊਂ ਡਰ ਜਾਵੇ। ਸ਼ੁਰੂ ਹੋ ਚੁੱਕੇ ਫਲਾਰ, ਕਾਫੀ ਸੁੱਕ ਵੀ ਚੁੱਕੇ ਆ ਵਿੱਚੋਂ। ਵੈਸੇ ਤਾਂ ਪੀਕ ਟਾਈਮ ਜਿਹੜਾ ਹੁੰਦਾ ਇਸ ਤੋਂ ਵੀਹ ਪੱਚੀ ਦਿਨ ਮਗਰ ਹੁੰਦਾ। ਆਹ ਦੇਖੋ, ਚਲੋ ਜਾਂਦੇ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਆ ਨਾਲ ਨਾਲ। ਆਹ ਦੇਖੋ, ਰਸਤਾ ਵੀ ਵਧੀਆ ਆ ਚੁੱਕਿਆ, ਬਿਲਕੁਲ ਨਾਰਮਲ। ਤੇ ਸੋ ਦੇਖਦੇ ਹਾਂ ਅੱਗੇ ਅੱਗੇ। ਇੱਥੇ ਕਹਿੰਦੇ ਆ ਵੀ ਕਿਸੇ ਵੀ ਫੁੱਲ ਨੂੰ ਜਾਂ ਕਿਸੇ ਬੂਟੀ ਨੂੰ ਹੱਥ ਨਹੀਂ ਲਾਉਣਾ, ਜ਼ਹਿਰੀਲੀਆਂ ਹੋ ਸਕਦੀਆਂ। ਬਸ ਰਹਿ ਗਿਆ ਥੋੜ੍ਹਾ ਜਿਹਾ ਹੀ। ਉਹ ਸਾਹਮਣੇ ਸ਼੍ਰੀ ਹੇਮਕੁੰਟ ਸਾਹਿਬ ਨੂੰ ਜਾਣ ਦਾ ਰਸਤਾ ਨਜ਼ਰ ਆ ਰਿਹਾ, ਕਾਫੀ ਦੂਰ ਹੈ ਇੱਥੋਂ। ਆਹ ਪਹਾੜ ਬਹੁਤ ਹੀ ਜ਼ਿਆਦਾ ਸੁੰਦਰ, ਫੁੱਲ ਵੀ ਨਜ਼ਰ ਆਉਣੇ ਹੌਲੀ ਹੌਲੀ ਸ਼ੁਰੂ ਹੋ ਗਏ, ਬੜੇ ਸੋਹਣੇ ਸੋਹਣੇ ਫੁੱਲ। ਕੁਝ ਤੁਹਾਨੂੰ ਦਿਖਾਉਂਦੇ ਜਿਵੇਂ ਆਹ ਦੇਖੋ ਕਿੰਨਾ ਸੋਹਣਾ ਬਲੂ ਕਲਰ ਦਾ, ਆਹ ਵਾਈਟ ਕਲਰ, ਬੜੇ ਹੀ ਸੋਹਣੇ।
ਫੁੱਲ ਆ। ਬਸ ਮੈਨੂੰ ਲੱਗਦਾ ਕੋਈ ਕਿਲੋ ਡੇਢ ਕਿਲੋਮੀਟਰ ਆ, ਬਾਕੀ ਵੱਖਰੇ ਹੋਏ। ਵੈਲੀ ਆਫ ਫਲਾਵਰ ਤਾਂ ਕਾਫੀ ਲੰਮੀ ਆ, ਸੱਤ ਅੱਠ ਕਿਲੋਮੀਟਰ ਦੇ ਵਿੱਚ ਫੈਲੀ ਹੋਈ ਆ। ਬਸ ਆਪਾਂ ਵੈਲੀ ਆਫ ਫਲਾਵਰ ਦੇ ਜਾਵਾਂਗੇ ਜਿੱਥੋਂ ਤੱਕ ਜਾਇਆ ਗਿਆ, ਕਿਉਂਕਿ ਡੇਢ ਵਜੇ ਦਾ ਟਾਈਮ ਦਿੱਤਾ ਵਾਪਸੀ ਦਾ। ਉੱਥੋਂ ਕਹਿੰਦੇ ਸੀ ਜਿੱਥੇ ਵੀ ਤੁਹਾਡਾ ਟਰੈਕ 'ਤੇ ਡੇਢ ਵੱਜ ਗਿਆ, ਉੱਥੋਂ ਤੁਸੀਂ ਵਾਪਸ ਆ ਜਾਣਾ। ਪਾਸ ਬਣਦਾ ਇੱਕ ਵੈਲੀ ਆਫ ਫਲਾਵਰ ਦਾ, ਦੋ ਸੌ ਰੁਪਈਆ ਪਰ ਪਰਸਨ ਇੰਡੀਅਨ ਲਈ ਫੀਸ ਦੇ ਕੇ ਆਪਾਂ ਜਾ ਸਕਦੇ ਹਾਂ। ਫੋਰਨਰ ਲਈ ਜ਼ਿਆਦਾ ਆ, ਪਰ ਇੰਡੀਅਨ ਲਈ ਦੋ ਸੌ ਰੁਪਇਆ। ਸ਼ੁਰੂ ਹੋ ਗਿਆ ਜੀ ਵੈਲੀ ਆਫ ਫਲਾਵਰ ਦੇ ਫਲਾਵਰ। ਵੈਸੇ ਤਾਂ ਕਾਫੀ ਪਿੱਛੇ ਤੋਂ ਸ਼ੁਰੂ ਸੀਗੇ, ਇੱਥੇ ਵੀ ਹੁਣ ਕਾਫੀ ਵੱਖਰੇ ਵੱਖਰੇ ਕਿਸਮ ਦੇ ਆ, ਪਰ ਇੱਕ ਦੋ ਫਲਾਵਰ ਜਿਹੜੇ ਆ ਜ਼ਿਆਦਾ ਦੇਖੇ ਜਾ ਰਹੇ ਆ। ਹਜੇ ਤੱਕ ਸਾਨੂੰ Punjab ਦਾ ਇੱਕ ਵੀ ਬੰਦਾ ਨਹੀਂ ਮਿਲਿਆ, ਇੱਕ ਵੀ। ਇੱਥੇ ਸਾਰੇ ਕੇਰਲਾ ਤੋਂ ਹੋ ਗਏ ਆ ਜਾਂ ਦਿੱਲੀ ਤੋਂ ਕੁਝ ਕੁ ਲੋਕ ਆ, ਕੇਰਲਾ ਤੇ ਜ਼ਿਆਦੇ ਆ। ਉਹ ਉੱਥੇ ਆਪਾਂ ਅੱਗੇ ਜਾਣਾ। ਕਈ ਲੋਕ ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ ਜਾਂ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੁੰਦੀ ਆ, ਫਿਰ ਉਹਨਾਂ ਨੂੰ ਚੱਕ ਕੇ ਵੀ ਲੈ ਜਾਂਦੇ ਆ। ਮੱਖੀਆਂ ਵੀ ਇੱਥੇ ਹੈਗੀਆਂ ਥੋੜ੍ਹੀਆਂ ਜਿਹੀਆਂ, ਕਿਉਂਕਿ ਫੁੱਲਾਂ 'ਤੇ ਓਬਵੀਅਸਲੀ ਗੱਲ ਆ ਮੱਖੀਆਂ ਹੋਣਗੀਆਂ, ਪਰ ਡੋਨੇ ਵਾਲੀਆਂ। ਆਹ ਦੇਖੋ ਕਿੱਦਾਂ ਦੇ ਪੱਤੇ ਆ, ਕੰਡੇ ਲੱਗੇ ਹੋਏ ਇਹਨਾਂ ਨੂੰ। ਇੱਦਾਂ ਦੇ ਪੱਤਿਆਂ ਨੂੰ ਤੇ ਫੁੱਲਾਂ ਨੂੰ ਹੱਥ ਲਾਉਣਾ ਮਨਾ ਹੁੰਦਾ, ਵੈਸੇ ਸਾਰਿਆਂ ਨੂੰ ਮਨਾ ਆ। ਸਪੈਸ਼ਲੀ ਕਿਹਾ ਜਾਂਦਾ ਕਿ ਇੱਥੋਂ ਕਿਸੇ ਵੀ ਚੀਜ਼ ਨੂੰ ਛੂਹੋ ਨਾ, ਕਿਉਂਕਿ ਪਤਾ ਕੋਈ ਨਹੀਂ ਹੈਗਾ ਕਿਹੜਾ ਫੁੱਲ ਪੌਦਾ ਜ਼ਹਿਰੀਲਾ ਹੋਣਾ ਆ। ਚਲੋ ਇੱਕ ਤੁਹਾਨੂੰ ਆਹ ਦੇਖੋ ਮੱਖੀ, ਕਿੱਦਾਂ ਕਿੱਦਾਂ ਦੇ ਫੁੱਲ ਆ, ਬਹੁਤ ਸੋਹਣੇ। ਮੱਖੀਆਂ ਵੀ ਡਿਫਰੈਂਟ ਆ, ਇੱਦਾਂ ਦੀਆਂ ਮੱਖੀਆਂ ਅਜੇ ਤੱਕ ਮੈਂ ਦੇਖੀ ਨਹੀਂ ਕਦੇ ਵੀ ਜਿਹੜੀ ਆ ਹੈਗੀ ਆ।
एक्चुअली तो ऐसे टूरिज्म पैकेज के साथ जाना पड़ता है, ऐसे तो पॉसिबल नहीं है।
हाँ।
ਆਹ ਤਾਂ ਐਂ ਲੱਗਦਾ ਜਿਵੇਂ ਸਰ੍ਹੋਂ ਦੇ ਫੁੱਲ ਹੁੰਦੇ ਆ, ਦੇਖਣ 'ਚ ਇੱਦਾਂ ਦੇ ਲੱਗਦੇ ਆ। ਹਾਂ, ਜਿੱਦਾਂ ਇਮਲੀ ਦਾ ਪੱਤਾ, ਪਰ ਇਹ ਕੁਛ ਹੋਰ ਆ। ਇਮਲੀ ਸਮਝ ਕੇ ਖਾ ਨਾ ਲਿਓ ਕੋਈ।
ਅੱਗੇ ਫੇਰ ਥੋੜ੍ਹਾ ਜਿਹਾ ਪਲੇਨ ਆ ਗਿਆ ਰਸਤਾ। ਤੇ ਦਰਖਤ ਆ ਯਾਰ, ਪਤਾ ਨਹੀਂ ਕਾਹਦੇ ਆ ਇਹ ਵਾਲੇ, ਪਰ ਦਰਖਤ ਹੈਗੇ ਆ ਛੋਟੇ ਛੋਟੇ, ਬਾਹਲੇ ਵੱਡੇ ਨਹੀਂ ਅਜੇ। ਉਹ ਦੇਖੋ ਜਿਵੇਂ ਕਿਸੇ ਨੇ ਆਪ ਲਗਾਏ ਹੁੰਦੇ ਆ ਹਨਾ ਫੁੱਲ, ਬਹੁਤ ਸੋਹਣਾ ਦੇਖਣ 'ਚ ਵਿਊ ਮਿਲ ਰਿਹਾ, ਪਰ ਇਹ ਕੁਦਰਤੀ ਤਰੀਕੇ ਨਾਲ ਉੱਗੇ ਹੋਏ ਆ ਸਾਰੇ ਦੇ ਸਾਰੇ। ਆਹ ਥੱਲੇ ਬੱਦਲ ਦੇਖੋ ਕਿਵੇਂ ਉੱਡੇ ਆ ਰਹੇ ਉੱਤੇ ਨੂੰ। ਹਾਂ, ਜਿਵੇਂ ਕਈ ਲੋਕਾਂ ਦੀ ਕੋਈ ਪ੍ਰੋਬਲਮ ਹੋ ਜਾਂਦੀ ਆ, ਉਹ ਫਿਰ ਪਿੱਠੂ 'ਤੇ ਚੜ੍ਹ ਕੇ ਆਉਂਦੇ ਆ। ਚਲੋ ਅੱਗੇ ਦੀਆਂ ਚੀਜ਼ਾਂ ਫਿਰ ਤੁਹਾਨੂੰ ਹੋਰ ਦਿਖਾਉਂਦੇ ਆ, ਬਣੇ ਰਹੋ ਵੀਡੀਓ ਦੇ ਨਾਲ ਤੁਸੀਂ। ਬੜੀ ਸਮੈਲ ਆ ਰਹੀ ਹੈ ਇੱਥੋਂ, ਆਈ ਮੀਨ ਖੁਸ਼ਬੂ ਆ ਰਹੀ ਹੈ ਫੁੱਲਾਂ ਦੀ। ਥਾਂ ਥਾਂ ਤੇ ਵਾਟਰ ਕ੍ਰੋਸਿੰਗ, ਕਿਤੇ ਥੋੜ੍ਹੀ ਕਿਤੇ ਬਾਹਲੀ। ਆਹ ਦੇਖੋ ਥੱਲੇ ਬਰਫ਼ ਜੰਮੀ ਹੋਈ। ਇੱਥੋਂ ਦੀ ਹੇਮਕੁੰਟ ਸਾਹਿਬ ਦਾ ਰਸਤਾ ਦਿਖ ਰਿਹਾ ਆ। ਬਾਕੀ ਹੁਣ ਰਸਤਾ ਸਹੀ ਆ ਗਿਆ, ਹੁਣ ਆਪਾਂ ਘੱਟ ਟਾਈਮ ਲਾਵਾਂਗੇ। ਪਿਛਲਾ ਰਸਤਾ ਬਹੁਤ ਜ਼ਿਆਦਾ ਔਖਾ ਸੀ, ਬੜੀ ਚੜ੍ਹਾਈ ਵਾਲਾ। ਆਪਣੇ Punjabi ਬੰਦੇ ਤਾਂ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੋਊਗੀ, ਕਿਉਂਕਿ ਆਪਾਂ ਕੰਮ ਕੁਮ ਕਰਦੇ ਰਹਿੰਦੇ ਹਾਂ, ਇੰਨਾ ਜ਼ਿਆਦਾ ਖਾਸ ਫਰਕ ਨਹੀਂ ਪੈਂਦਾ ਗਾ। ਪਰ ਜਿਹੜਾ ਬੰਦੇ ਨੇ ਕਦੇ ਤੁਰਿਆ ਫਿਰਿਆ ਘੱਟ ਆ, ਕੰਮ ਨਹੀਂ ਉਦੋਂ ਕੀਤਾ, ਉਹਦੇ ਲਈ ਬਹੁਤ ਔਖਾ। ਕਈ ਲੋਕ ਰਸਤੇ 'ਚ ਰੁਕੇ ਹੋਏ ਆ, ਸਾਹ ਲੈ ਰਹੇ ਆ। ਢਾਲ ਆ ਗਈ ਇੱਥੇ ਫਿਰ। ਪੂਰਾ ਜੰਗਲ, ਪੂਰੇ ਦਾ ਪੂਰਾ, ਜਿੱਥੋਂ ਸ਼ੁਰੂ ਹੋਏ ਆ ਉਸ ਤੋਂ ਲੈ ਕੇ ਜਿੱਥੋਂ ਤੱਕ ਜਾਣਾ ਸਾਰਾ ਜੰਗਲ ਆ, ਜੰਗਲੀ ਏਰੀਆ। ਜੰਗਲੀ ਜਾਨਵਰਾਂ ਦੇ ਖਤਰਾ ਰਹਿੰਦਾ ਇੱਥੇ। ਬਾਕੀ ਲੋਕ ਅੱਜ ਬਹੁਤ ਆਏ ਆ, ਕਹਿੰਦੇ ਢਾਈ ਤੋਂ ਤਿੰਨ ਸੌ ਜਿਹੜੇ ਟੂਰਿਸਟ ਆਏ ਆ ਦੇਖਣ ਲਈ। ਸੋ ਦੇਖਦੇ ਹਾਂ, ਵੈਦਰ ਵੀ ਬਹੁਤ ਵਧੀਆ ਹੋ ਗਿਆ ਅੱਗੇ ਦਾ। ਜ਼ਿਆਦਾਤਰ ਲੋਕ ਜਿਹੜੇ ਵਾਪਸ ਮੁੜੀ ਜਾ ਰਹੇ ਆ, ਕਿਉਂਕਿ ਆਪਾਂ ਤੁਰੇ ਦਸ ਵਜੇ ਆ ਉੱਥੋਂ।
ਵਧੀਆ, ਇੱਥੋਂ ਪਤਾ ਲੱਗਦਾ ਕਿ ਪਰਮਾਤਮਾ ਦੀ ਹੋਂਦ ਦਾ, ਕਿਉਂਕਿ ਇੱਕ ਪਰਮਾਤਮਾ ਜਿਹਨੇ ਦੇਖੋ ਕਿਤੇ ਕਿਤੇ ਪੱਧਰੇ ਮੈਦਾਨ ਤੇ ਕਿਤੇ ਕਿਤੇ ਇੰਨੇ ਵਿਸ਼ਾਲ ਪਹਾੜ ਆ। ਪਹਾੜਾਂ ਦੇ ਵਿੱਚ ਵੀ ਦੇਖੋ ਤੁਸੀਂ, ਬਹੁਤ ਵਧੀਆ ਜਗ੍ਹਾ। ਇੱਕ ਪਾਸੇ ਪੱਥਰਾਂ ਵਾਲੇ ਪਹਾੜ ਆ ਤੇ ਦੂਸਰੇ ਪਾਸੇ ਆ ਕੱਚੇ ਪਹਾੜ ਜਿਹੜੇ ਮਿੱਟੀ ਵਾਲੇ। ਉਹਨਾਂ ਨੂੰ ਕੋਈ ਵੀ ਉਗਾਇਆ ਨਹੀਂ ਜਾਂਦਾ, ਯਾਨੀ ਕਿ ਕਿਸੇ ਵੱਲੋਂ ਵੀ। ਬ੍ਰਹਮ ਕਮਲ ਹੋ ਗਿਆ, ਕੋਬਰਾ ਲਿਲੀ ਹੋ ਗਿਆ, ਹੋਰ ਵੀ ਕਈ ਤਰ੍ਹਾਂ ਦੇ ਅਨੇਕਾਂ ਜਿਹੜੇ ਫਲਾਵਰ ਆ ਉਹ ਇੱਥੇ ਮਿਲਦੇ ਆ ਦੇਖਣ ਨੂੰ। ਬਾਕੀ ਉਹਨਾਂ ਦਾ ਵੀ ਇੱਕ ਟਾਈਮ ਹੁੰਦਾ ਆ। ਉਹ ਜਿਹੜਾ ਬ੍ਰਹਮ ਕਮਲ ਹੁੰਦਾ, ਉਹ ਕਹਿੰਦੇ ਪਹਿਲੀਆਂ ਬਰਸਾਤਾਂ 'ਚ ਹੁੰਦਾ ਆ, ਤੇ ਸ਼ਾਇਦ ਹੀ ਹੁਣ ਮਿਲੇ ਆਪਾਂ ਨੂੰ ਦੇਖਣ ਲਈ। ਇੱਕ ਹੋਰ ਪੁਲ ਆ ਗਿਆ ਜੀ ਅੱਗੇ ਨਦੀ ਦੇ ਉਤਲਾ। ਤੇ ਨਦੀ ਦਾ ਸ਼ੋਰ ਬਹੁਤ ਜ਼ਿਆਦਾ ਆ, ਹੱਦੋਂ ਵੱਧ। ਟੈਂਪਰੇਰੀ ਪੁਲ ਬਣਾਇਆ ਹੋਇਆ ਤੇ ਬਾਰਿਸ਼ ਵੀ ਪੈਣੀ ਸ਼ੁਰੂ ਹੋ ਗਈ ਥੋੜ੍ਹੀ ਥੋੜ੍ਹੀ। ਆਹ ਦੇਖੋ ਕਿੰਨਾ ਜ਼ਿਆਦਾ ਪਾਣੀ ਆ। ਲਿਖਿਆ ਵੀ ਹੋਇਆ ਵੀ ਇਸ ਪੁਲ ਤੇ ਹੌਲੀ ਹੌਲੀ ਚੱਲੋ, ਠੀਕ ਆ, ਇੱਕ ਇੱਕ ਜਣਾ ਚੱਲੋ। ਨਦੀ ਕੇ ਪਾਸ ਬੈਠਣਾ ਸਖਤ ਮਨਾ ਹੈ, ਕਿਉਂਕਿ ਇਹਦੇ 'ਚ ਕਦੇ ਵੀ ਪਾਣੀ ਵੱਧ ਸਕਦਾ, ਉੱਤੋਂ ਪੱਥਰ ਆ ਸਕਦੇ ਆ। ਬਾਕੀ ਜਿੰਨੇ ਵੀ ਇੱਥੇ ਆਉਣਾ, ਆਦਾ ਪਾਣੀ ਤੇ ਖਾਣ ਪੀਣ ਦੀਆਂ ਚੀਜ਼ਾਂ ਨਾਲ ਲੈ ਕੇ ਆਓ, ਕਿਉਂਕਿ ਇੱਥੇ ਕੋਈ ਵੀ ਸ਼ਾਪ ਨਹੀਂ ਹੈਗੀ, ਅੱਗੋਂ ਤੁਹਾਨੂੰ ਕੁਛ ਵੀ ਨਹੀਂ ਮਿਲਣਾ।